ਪੰਜਾਬ ਸਰਕਾਰ ਦੇ ਕੈਬਨਿਟ ਮੰਤਰੀ ਅਤੇ ਹਲਕਾ ਦਿੜ੍ਹਬਾ ਤੋਂ ਵਿਧਾਇਕ ਸਰਦਾਰ ਹਰਪਾਲ ਸਿੰਘ ਚੀਮਾ ਨੇ ਅੱਜ ਸਰਬਸੰਮਤੀ ਕਰਨ ਵਾਲੀਆਂ ਪੰਚਾਇਤਾਂ, ਯੁਵਕ ਕਲੱਬਾਂ ਅਤੇ ਹੋਰਨਾਂ ਸਮਾਜਿਕ ਸੰਸਥਾਵਾਂ ਨੂੰ ਵਿਕਾਸ ਕਾਰਜਾਂ ਦੇ ਲਈ ਤਕਰੀਬਨ 70 ਲੱਖ ਰੁਪਏ ਦੀਆਂ ਗ੍ਰਾਂਟਾਂ ਦੇ ਚੈੱਕ ਵੰਡੇ। ਇਸ ਮੌਕੇ ਬੋਲਦਿਆਂ ਕੈਬਨਿਟ ਮੰਤਰੀ ਹਰਪਾਲ ਚੀਮਾ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਸੂਬੇ ਨੂੰ ਮੁੜ ਤੋਂ ਰੰਗਲਾ ਪੰਜਾਬ ਬਣਾਉਣ ਦੇ ਲਈ ਹਰ ਲੋੜੀਂਦਾ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਨੇ ਅਤੇ ਸਮਾਜ ਦੀ ਬਿਹਤਰੀ ਦੇ ਲਈ ਕੀਤੇ ਜਾਣ ਵਾਲੇ ਹਰ ਕੰਮ ਲਈ ਜ਼ਰੂਰੀ ਫੰਡ ਉਪਲਬਧ ਕਰਵਾਉਣੇ ਯਕੀਨੀ ਬਣਾਏ ਜਾ ਰਹੇ ਨੇ।
ਸਿੰਘ ਮਾਨ ਜੀ ਨੇ ਜਦੋਂ ਪੰਜਾਬ ਦੀ ਇਲੈਕਸ਼ਨ ਹੋ ਰਹੀ ਸੀ, ਉਸ ਸਮੇਂ ਪੰਜਾਬ ਦੇ ਲੋਕਾਂ ਨੂੰ ਬਹੁਤ ਵੱਡੀ ਇੱਕ ਅਪੀਲ ਕੀਤੀ ਸੀ ਕਿ ਸਾਰੀਆਂ ਪੰਚਾਇਤਾਂ ਜਿਹੜੀਆਂ ਨੇ ਉਹ ਸਰਬਸੰਮਤੀ ਨਾਲ ਚੁਣੀਆਂ ਜਾਣੀਆਂ ਚਾਹੀਦੀਆਂ ਨੇਗੀਆਂ ਔਰ ਆਪਸੀ ਭਾਈਚਾਰਾ ਜਿਹੜਾ ਉਹ ਕਾਇਮ ਰਹਿਣਾ ਚਾਹੀਦਾ। ਸੋ ਬਹੁਤ ਵੱਡੀ ਮਿਸਾਲ ਜਿਹੜੀ ਆ ਸਰਦਾਰ ਭਗਵੰਤ ਸਿੰਘ ਮਾਨ ਵੱਲੋਂ ਪੇਸ਼ ਕੀਤੀ ਗਈ ਸੀ। ਬਹੁਤ ਸਾਰੇ ਪਿੰਡਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਪੀਲ ਨੂੰ ਮੰਨਿਆ ਔਰ ਉਹਨਾਂ ਨੇ ਆਪਣੇ ਆਪਣੇ ਪਿੰਡਾਂ 'ਚ ਸਰਬਸੰਮਤੀ ਕੀਤੀ। ਕਾਫੀ ਸਾਰੇ ਪਿੰਡਾਂ ਨੂੰ ਪਹਿਲਾਂ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਖੁਦ ਚੰਡੀਗੜ੍ਹ ਬੁਲਾ ਕੇ 5-5 ਲੱਖ ਰੁਪਏ ਦੇ ਚੈੱਕ ਜਿਹੜੇ ਉਹ ਤਕਸੀਮ ਕੀਤੇ ਸੀਗੇ ਔਰ ਕੁਝ ਪੰਚਾਇਤਾਂ ਜਿਹੜੀਆਂ ਉਸ ਦਿਨ ਜਾ ਨਹੀਂ ਸਕੀਆਂ ਸੀਗੀਆਂ, ਰਹਿ ਗਈਆਂ ਸੀਗੀਆਂ। ਅੱਜ ਉਹਨਾਂ ਪੰਚਾਇਤਾਂ ਨੂੰ ਚੈੱਕ ਜਿਹੜੇ ਤਕਸੀਮ ਕੀਤੇ ਗਏ ਨੇ ਤਾਂ ਕਿ ਉਹ ਆਪਣੇ ਪਿੰਡ ਦਾ ਆਪਣੇ ਪੱਧਰ ਉੱਤੇ ਵਿਕਾਸ ਕਰਵਾ ਸਕਣ। ਨਿਹਾਲਗੜ੍ਹ, ਸਿੰਧੜਾ, ਹੋਰ ਬਹੁਤ ਸਾਰੇ ਪਿੰਡ ਨੇ ਜਿਹੜੇ ਉਹਨਾਂ ਨੂੰ ਅੱਜ ਚੈੱਕ ਦਿੱਤੇ ਗਏ ਨੇ। ਇਸ ਤੋਂ ਬਿਨਾਂ ਕਾਫੀ ਸਾਰੇ ਕਲੱਬਾਂ ਨੂੰ ਗ੍ਰਾਂਟ ਜਿਹੜੀ ਬਕਾਇਆ ਪਈ ਸੀ ਉਹਦੇ ਵੀ ਚੈੱਕ ਜਿਹੜੇ ਆ ਜਾਰੀ ਕੀਤੇ ਗਏ ਨੇ। ਲਗਭਗ 70 ਲੱਖ ਤੋਂ ਉੱਪਰ ਦੀ ਅਮਾਉਂਟ ਜਿਹੜੀ ਆ ਉਹ ਅੱਜ ਜਾਰੀ ਕੀਤੀ ਹੈ ਤਾਂ ਕਿ ਪਿੰਡਾਂ ਦਾ ਵਿਕਾਸ ਜਿਹੜਾ ਉਹ ਲਗਾਤਾਰ ਹੁੰਦਾ ਰਹੇ। ਸੋ ਮੇਰੀ ਤਾਂ ਹਮੇਸ਼ਾ ਕੋਸ਼ਿਸ਼ ਰਹੀ ਆ ਕਿ ਜਦੋਂ ਵੀ ਮੈਂ ਕਦੇ ਕਿਸੇ ਪਿੰਡ ਜਾਂਦਾ ਜਾਂ ਕੋਈ ਵੀ ਕੰਮ ਹੁੰਦਾ ਤਾਂ ਗ੍ਰਾਂਟਾਂ ਜਿਹੜੀਆਂ ਲਗਾਤਾਰ ਦਿੰਦੇ ਆ। ਸਾਰੇ ਸਾਡੇ ਸਾਥੀ ਸਰਪੰਚ ਖੜ੍ਹੇ ਨੇਗੇ। ਕਿਸੇ ਪਿੰਡ 'ਚ ਪਾਈਪਲਾਈਨਾਂ ਦਾ ਕੰਮ ਚੱਲ ਰਿਹਾ, ਪਾਣੀ ਵਾਲੀ ਪਾਈਪਲਾਈਨ ਦਾ ਕੰਮ ਚੱਲ ਰਿਹਾ, ਕਿਤੇ ਸੜਕਾਂ ਦਾ ਕੰਮ ਚੱਲ ਰਿਹਾ, ਕਿਤੇ ਸਕੂਲ ਦੇ ਕਮਰਿਆਂ ਦਾ ਕੰਮ ਚੱਲ ਰਿਹਾ। ਸਾਰੇ ਪਿੰਡਾਂ 'ਚ, ਦਿੜ੍ਹਬੇ ਦੇ ਸਾਰੇ ਪਿੰਡਾਂ 'ਚ ਕੋਈ ਨਾ ਕੋਈ ਵਿਕਾਸ ਦੇ ਕੰਮ ਜਿਹੜਾ ਉਹ ਨਿਰੰਤਰ ਜਾਰੀ ਨੇਗੇ।
ਕਿਸ ਤਰ੍ਹਾਂ ਦੀ ਗ੍ਰਾਂਟ ਜਿਹੜੀ ਦਿੱਤੀ ਹੈ ਸਰ, ਕਿਸ ਤਰ੍ਹਾਂ ਦੇ ਹੁਣ ਇਹ ਵਿਕਾਸ ਤੇ ਲੱਗਣੀ ਹੈ ਜੀ ਪਿੰਡਾਂ ਦੇ ਵਿੱਚ?
ਦੇਖੋ, ਇਹ ਜਿਹੜੀ ਸਰਬਸੰਮਤੀ ਨਾਲ ਚੁਣੀ ਪੰਚਾਇਤ ਆ ਉਹਨੇ ਡਿਸਾਈਡ ਕਰਨਾ ਹੈ ਕਿੱਥੇ ਲਾਉਣਾ ਗਾ, ਕਿਸੇ ਗਲੀ ਤੇ ਲਾਉਣਾ, ਸਕੂਲ ਤੇ ਲਾਉਣਾ, ਪਾਣੀ ਵਾਲੇ ਆਰਓ ਤੇ ਲਾਉਣਾ, ਇਹ ਉਹਨਾਂ ਨੇ ਫੈਸਲਾ ਕਰਨਾ ਗਾ। ਪਰ ਲੇਕਿਨ ਅਸੀਂ ਜਿਹੜਾ ਅਸੀਂ ਅਨਾਉਂਸ ਕੀਤਾ ਸੀਗਾ ਉਹ ਫਰਜ਼ ਅਸੀਂ, ਉਹ ਵਾਅਦਾ ਅਸੀਂ ਆਪਣਾ ਪੂਰਾ ਕੀਤਾ।
ਦਿੜ੍ਹਬੇ ਹਲਕੇ ਦੀਆਂ ਕਿੰਨੀਆਂ ਜਿਹੜੀਆਂ ਸਰਬਸੰਮਤੀ ਨਾਲ ਪੰਚਾਇਤਾਂ ਚੁਣੀਆਂ ਗਈਆਂ?
ਸੋ ਕੁਛ ਸਾਡੀਆਂ ਬਲਾਕ ਦਿੜ੍ਹਬਾ ਦੀਆਂ ਚੁਣੀਆਂ ਗਈਆਂ ਸੀ, ਤਿੰਨ ਪੰਚਾਇਤਾਂ ਦਿੜ੍ਹਬਾ ਬਲਾਕ ਦੀਆਂ ਸੀਗੀਆਂ, ਚਾਰ ਪੰਜ ਜਿਹੜੀਆਂ ਲਹਿਰਾ ਬਲਾਕ ਦੀਆਂ ਸੀਗੀਆਂ, ਛੇ ਕੁ ਪੰਚਾਇਤਾਂ ਜਿਹੜੀਆਂ ਉਹ ਸੁਨਾਮ ਬਲਾਕ ਦੀਆਂ ਸੀਗੀਆਂ। ਉਹਨਾਂ ਅਲੱਗ-ਅਲੱਗ ਬਲਾਕਾਂ 'ਚ ਜਾ ਕੇ ਅਸੀਂ ਚੈੱਕ ਦੇ ਰਹੇ ਹਾਂ। ਕਾਫੀ ਸਾਰੀਆਂ ਪੰਚਾਇਤਾਂ ਨੂੰ ਚੈੱਕ ਜਿਹੜੇ ਨੇ ਉਹ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਖੁਦ ਦਿੱਤੇ ਨੇ।
ਸਰ, ਸਰਕਾਰ ਬਣਨ ਸਮੇਂ ਇੱਕ ਮਾਨ ਸਾਹਿਬ ਨੇ ਲੋਕਾਂ ਨਾਲ ਵਾਅਦਾ ਕੀਤਾ ਸੀ ਕਿ ਪੰਚਾਇਤੀ ਜਿਹੜੀਆਂ ਜ਼ਮੀਨਾਂ ਨੇ ਉਹਨਾਂ ਦੇ ਉੱਪਰ ਕਬਜ਼ੇ ਛੁਡਵਾਏ ਜਾਣਗੇ। ਸਰ, ਬਹੁਤ ਜਗ੍ਹਾ ਤੇ ਪੰਚਾਇਤੀ ਜ਼ਮੀਨਾਂ ਤੇ ਹਜੇ ਵੀ ਕਬਜ਼ੇ ਜਿਹੜੇ ਲੋਕ ਕਰ ਰਹੇ ਨੇ ਜਾਂ ਕੀਤੇ ਹੋਏ ਨੇ ਸਰ, ਉਹ ਰਹਿੰਦੇ ਨੇ ਜੀ ਹਜੇ ਵੀ।
ਦੇਖੋ, ਪਹਿਲਾਂ ਬਹੁਤ ਵੱਡੀ ਮੁਹਿੰਮ ਜਿਹੜੀ ਆ ਉਹ ਸ਼ੁਰੂ ਹੋਈ ਸੀ। ਉਸ ਤੋਂ ਬਾਅਦ ਕਾਫੀ ਸਾਰੇ ਲੋਕ ਜਿਹੜੇ ਨੇਗੇ ਉਹ ਆਨਰੇਬਲ ਹਾਈ ਕੋਰਟ ਦੇ ਵਿੱਚ ਜਾਂ ਜਿਹੜੀਆਂ ਵੱਖ-ਵੱਖ ਐਪੀਲੇਟ ਅਥਾਰਟੀਜ਼ ਨੇਗੀਆਂ, ਜਿਹੜੀਆਂ ਵੱਖ-ਵੱਖ ਅਦਾਲਤਾਂ ਨੇਗੀਆਂ, ਉਹਨਾਂ ਚਲੇ ਗਏ, ਉੱਥੇ ਕੋਈ ਨਾ ਕੋਈ ਸਟੇ ਜਾਂ ਸਟੇਟਸ ਕੋ ਹੋਇਆ ਹੋਇਆ ਹੈਗਾ, ਉੱਥੇ ਸਰਕਾਰ ਜਿਹੜੀ ਆ ਪੈਰਵੀ ਕਰ ਰਹੀ ਹੈ। ਜਦੋਂ ਵੀ ਸਟੇ ਆਰਡਰ ਵਕੇਟ ਹੁੰਦੇ ਨੇਗੇ ਜਾਂ ਸਟੇਟਸ ਕੋ ਵਕੇਟ ਹੁੰਦਾ ਹੈਗਾ, ਤੁਰੰਤ ਜਿਹੜਾ ਉਹ ਕਬਜ਼ਾ ਲਿਆ ਜਾਊਗਾ। ਸਾਡਾ ਆਫੀਸਰ ਸਾਰੇ ਮੁਸਤੈਦ ਨੇਗੇ, ਡੀਡੀਪੀਓ, ਬੀਡੀਪੀਓ ਸਾਰੇ ਸਾਰੇ ਲੱਗੇ ਹੋਏ ਨੇ। ਬਿਲਕੁਲ ਨਜਾਇਜ਼ ਕਬਜ਼ਾ ਜਿਹੜਾ ਉਹ ਕਿਤੇ ਵੀ ਸਹਿਣ ਨਹੀਂ ਕੀਤਾ ਜਾਊਗਾ। ਸਾਰੇ ਕਬਜ਼ੇ ਜਿਹੜੇ ਛੁਡਾ ਕੇ ਪੰਚਾਇਤ ਦੀ ਜ਼ਮੀਨ ਜਿਹੜੀ ਹੈ ਪੰਚਾਇਤਾਂ ਨੂੰ ਸੌਂਪੀ ਜਾਊਗੀ।
ਸਰ, ਕੁਝ ਮੰਡੀਆਂ ਦੇ ਵਿੱਚ ਕਹਿੰਦੇ ਲਿਫਟਿੰਗ ਦੀ ਸਮੱਸਿਆ ਥੋੜੀ ਆ ਰਹੀ ਹੈਗੀ ਹੈ ਜੀ।
ਦੇਖੋ, ਮੈਂ ਖੁਦ ਜਾ ਕੇ ਅੱਜ ਚਾਰ ਪੰਜ ਮੰਡੀਆਂ 'ਚ ਖੁਦ ਜਾ ਕੇ ਆਇਆਗਾ, ਕਿਤੇ ਲਿਫਟਿੰਗ ਦੀ ਕੋਈ ਕਿਸੇ ਕਿਸਮ ਦੀ ਕੋਈ ਵੀ ਸਮੱਸਿਆ ਨਹੀਂ ਹੈਗੀ। ਕਈ ਵਾਰ ਇਹ ਹੁੰਦਾ ਯੂਨੀਅਨ ਵਾਲੇ ਟਰੱਕ ਘੰਟਾ ਲੇਟ ਕੱਟ ਦਿੰਦੇ ਨੇ, ਪਹਿਲਾਂ ਉਹਦੇ ਘੰਟਾ 2 ਘੰਟੇ ਦੀ ਪ੍ਰੋਬਲਮ ਕਈ ਵਾਰ ਲੋਕਲ ਲੈਵਲ ਤੇ ਆ ਜਾਂਦੀ ਹੈ, ਪਰ ਲੇਕਿਨ ਬਿਲਕੁਲ ਸਾਰਾ ਮੈਨੇਜ ਆ, ਕਿਸੇ ਕਿਸਮ ਦੀ ਕੋਈ ਵੀ ਜਿਹੜੀ ਆ ਪ੍ਰੋਬਲਮ ਨਹੀਂ ਹੈਗੀ। ਬਲਕਿ ਇਹ ਹੋ ਰਿਹਾ ਕਿ ਕਿਸਾਨ ਦੇ ਖਾਤੇ ਵਿੱਚ 24 ਘੰਟਿਆਂ 'ਚ ਪੈਸੇ ਜਿਹੜੇ ਉਹ ਪੈ ਰਹੇ ਨੇ।
ਵਿਕਾਸ ਕਾਰਜਾਂ ਦੇ ਲਈ ਤੁਸੀਂ ਅੱਜ ਚੈੱਕ ਵੰਡੇ ਨੇ, ਦਿੜਬਾ ਦੇ ਵਿੱਚ ਕੋਰਟ ਕੰਪਲੈਕਸ ਬਣਨਾ, ਉਹ ਕਦੋਂ ਤੱਕ ਦਾ?
ਬਿਲਕੁਲ, ਹਜੇ ਕੋਰਟ ਕੰਪਲੈਕਸ ਦੀ ਮਨਜ਼ੂਰੀ ਜਿਹੜੀ ਆ ਉਹ ਸਾਡੇ ਆਨਰੇਬਲ ਹਾਈ ਕੋਰਟ ਨੇ ਦੇਣੀ ਆ। ਆਨਰੇਬਲ ਹਾਈ ਕੋਰਟ ਕੋਲ ਕੇਸ ਗਿਆ, ਜਦੋਂ ਵੀ honourable high court permission grant ਕਰਦੀ ਹੈ, ਤੁਰੰਤ ਕੰਮ ਸ਼ੁਰੂ ਹੋ ਜਾਊਗਾ, ਕਿਉਂਕਿ ਇਸ ਤੋਂ ਪਹਿਲਾਂ ਐਸਡੀਐਮ ਦੀ ਅਦਾਲਤ ਆ ਜਾਂ ਐਸਡੀਐਮ ਦਾ ਆਫਿਸ ਆ ਉਹ ਬਣ ਚੁੱਕਿਆ ਹੈਗਾ। ਇਸ ਤੋਂ ਬਿਨਾਂ ਸਪੋਰਟਸ ਕੰਪਲੈਕਸ ਜਿਹੜਾ ਉਹਦੀ ਉਸਾਰੀ ਜ਼ੋਰਾਂ ਤੇ ਹੈਗੀ, ਸੋ ਬੜੀ ਜਲਦੀ ਉਹ ਸਪੋਰਟਸ ਕੰਪਲੈਕਸ ਵੀ ਜਿਹੜਾ ਸਾਡੇ ਨੌਜਵਾਨ ਖਿਡਾਰੀਆਂ ਨੂੰ ਸਮਰਪਿਤ ਕੀਤਾ ਜਾਊਗਾ।
ਸਕੂਲ
ਦੀ ਜਿਹੜੀ ਜਗ੍ਹਾ ਗੀ ਉਹ ਮੈਂ ਨਗਰ ਕੌਂਸਲ ਦੇ ਪ੍ਰਧਾਨ ਜੀ ਨੂੰ ਕਿਹਾ ਹੈਗਾ ਕਿ ਜਗ੍ਹਾ ਜਿਹੜੀ ਹੈ ਉਹ ਸਾਨੂੰ ਦਿਓ। ਸੋ ਜਦੋਂ ਜਗ੍ਹਾ ਅਲਾਟ ਕਰ ਦਿੰਦੇ ਨੇ ਤਾਂ ਤੁਰੰਤ ਉਹਦਾ ਵੀ ਕੰਮ ਸ਼ੁਰੂ ਹੋ ਜੂ। ਪੈਸੇ ਉਹਦੇ ਵੀ ਆਏ ਪਏ ਨੇ।
ਸੰਗਰੂਰ ਦੇ ਵਿੱਚ ਜਿਹੜਾ ਹੈਗਾ ਨਗਰ ਕੌਂਸਲ ਦਾ ਪ੍ਰਧਾਨ ਚੁਣਿਆ ਗਿਆ ਜੀ ਕੱਲ, ਕਿਵੇਂ ਦੇਖਦੇ ਹੋ?
ਸੰਗਰੂਰ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨੂੰ ਸਭ ਤੋਂ ਪਹਿਲਾਂ ਬਹੁਤ-ਬਹੁਤ ਮੁਬਾਰਕਾਂ, ਔਰ ਉਹ ਵੀ ਮੈਂ ਸਮਝਦਾ ਬਹੁਤ ਪੁਰਾਣਾ ਪਾਰਟੀ ਦਾ ਵਲੰਟੀਅਰ ਜਿਹੜਾ 2012 ਤੋਂ ਲੈ ਕੇ ਲਗਾਤਾਰ ਪਾਰਟੀ ਨਾਲ ਜੁੜਿਆ ਹੋਇਆ ਸੀਗਾ, ਉਹਨਾਂ ਨੂੰ ਪ੍ਰਧਾਨ ਚੁਣਿਆ ਗਿਆ ਹੈਗਾ। ਸੋ ਇੱਥੋਂ ਪਤਾ ਲੱਗਦਾ ਕਿ ਆਮ ਆਦਮੀ ਪਾਰਟੀ ਜਿਹੜੀ ਆ ਉਹ ਆਪਣੇ ਪੁਰਾਣੇ ਵਲੰਟੀਅਰਾਂ ਨੂੰ ਮਾਨ ਸਨਮਾਨ ਦੇ ਰਹੀ ਹੈ, ਉਹਨਾਂ ਨੂੰ ਅੱਗੇ ਵਧਾ ਰਹੀ ਹੈ।
Thank you sir.